ਪਰ ਮੈਨੂੰ ਹਜ਼ਾਰਾਂ ਲੋਕ ਐਸੇ ਮਿਲੇ ਗਿੱਜੜਵਾ ਹਲਕੇ ਦੇ ਵਿੱਚ ਜਿਹੜੇ ਕਹਿੰਦੇ ਕਿ ਮਨਪ੍ਰੀਤ 27 ਚ ਤੈਨੂੰ ਵੋਟਾਂ ਪਾ ਦਾਂਗੇ ਐਸ ਵਾਰੀ ਅਸੀਂ ਤੈਨੂੰ ਵੋਟਾਂ ਇਸ ਕਰਕੇ ਨਹੀਂ ਪਾ ਰਹੇ ਕਿਉਂਕਿ ਅਸੀਂ ਰਾਜੇ ਵਿਡਿੰਗ ਦੇ ਹੰਕਾਰ ਨੂੰ ਤੋੜਨਾ ਹੈ ਉਹਦੇ ਧੌਣ 'ਚ ਜਿਹੜਾ ਕਿਲ੍ਹਾ ਹੈ ਉਹ ਕਿਲ੍ਹਾ ਕੱਢਣਾ ਹੈ ਰਾਜੇ ਵਿਡਿੰਗ ਦੀ ਦੌਲਤ ਤੋਂ ਉਹ ਹਾਰ ਤੋਂ ਨਹੀਂ ਬਚਾ ਸਕੀ ਰਾਜੇ ਵਿਡਿੰਗ ਨੇ ਜਦੋਂ ਦੇ ਐਮਐਲਏ ਬੜੇ ਹੈ ਗਿੱਜੜਵੇ ਹਲਕੇ ਦੇ ਵਿੱਚ ਉਹਨਾਂ ਦੇ ਦੋ ਬਿਆਨ ਗੂੰਜ ਰਹੇ ਐ ਇੱਕ ਤਾਂ ਮੈਂ ਗਰੀਬ ਪਰਿਵਾਰ ਤੋਂ ਐ ਦੂਸਰਾ ਮੈਂ ਯਤੀਮ ਐ काश ਜਿੰਨੀ ਦੌਲਤ ਰਾਜਾ ਵਿਡਿੰਗ ਕੋਲੇ ਹੈ ਇਹ ਪੰਜਾਬ ਦੇ ਹਰ ਗਰੀਬ ਕੋਲੇ ਹੋਵੇ ਹਮੇਸ਼ਾ ਰਾਜੇ ਵਿਡਿੰਗ ਨੇ ਬਾਦਲ ਪਰਿਵਾਰ ਦੀ ਜਿਹੜੀ ਵਿਰਾਸਤ ਦੀ ਸਿਆਸਤ ਹੈ ਉਹਦੀ ਨਿੰਦਿਆ ਕੀਤੀ ਹੈ ਪਰ ਜਦੋਂ ਆਪਣੀ ਵਾਰੀ ਆਈ ਤੇ ਟਿਕਟ ਆਪਣੇ ਘਰ ਦੇ ਵਿੱਚ ਰੱਖਣੀ ਇਹਨਾਂ ਨੇ ਮੁਨਾਸਿਬ ਸਮਝੀ ਦੂਸਰੇ ਦੀ ਵਿਰਾਸਤ ਹਮੇਸ਼ਾ ਮਾੜੀ ਲੱਗਦੀ ਹੈ ਆਪਦੀ ਵਿਰਾਸਤ ਹਮੇਸ਼ਾ ਚੰਗੀ ਲੱਗਦੀ ਹੈ ਨਤੀਜੇ ਆਪਣੇ ਪਸੰਦ ਦੇ ਮੁਤਾਬਕ ਨਹੀਂ ਸੀ ਮੈਨੂੰ ਵੀ ਪਤਾ ਸੀ ਕਿ 2 ਮਹੀਨੇ ਕਾਫੀ ਨਹੀਂ ਹੁੰਦੇ ਪੁਰਾਣੇ ਤਲਕਾਤ ਤਾਜ਼ਾ ਕਰਨ ਲਈ ਬਰਹਾਲ ਜਿੱਤ ਹਾਰ ਤਾਂ ਮਰਦ ਦਾ ਗਹਿਣਾ ਹੁੰਦੇ ਆ ਤੇ ਪਰਮਾਤਮਾ ਨੇ ਮਨਪਰੀਤ ਨੂੰ ਜਦੋਂ ਵੀ ਕੋਈ ਜਿੱਤ ਜਾਂ ਇੱਜ਼ਤ ਦਿੱਤੀ ਹੈ ਮੇਰਾ ਸਿਰ ਹਮੇਸ਼ਾ ਝੁਕਦਾ ਤੁਰਿਆ ਗਿਆ ਹੈ ਤੇ ਜਦੋਂ ਮੇਰੇ ਹਿੱਸੇ 'ਚ ਕਿਤੇ ਹਾਰ ਆਈ ਹੈ ਮੈਂ ਆਪਣਾ ਸਿਰ ਉੱਚਾ ਚੱਕਦਾ ਤੇ ਉਸ ਹਾਰ ਦੇ ਵਿੱਚ ਆਪਣੀਆਂ ਗਲਤੀਆਂ ਆਪਣੀਆਂ ਕਮੀਆਂ ਤੇ ਆਪਣੀਆਂ ناکਾਮੀਆਂ ਦੀ ਤਲਾਸ਼ ਕਰਦਾ ਹੈ ਮੈਂ ਅਗਲੇ 2-3 ਮਹੀਨਿਆਂ ਦੇ ਵਿੱਚ ਜੋ ਮਨਪ੍ਰੀਤ ਦੀਆਂ ਕਮੀਆਂ ਗਲਤੀਆਂ ਤੇ ناکਾਮੀਆਂ ਆ ਉਹਦੀ ਦੁਰਸਤੀ ਕਰਾਂਗਾ ਤੇ ਇਸ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰਾਂਗਾ ਸੂਜਵਾਨ ਵੋਟਰੋ ਮੈਂ ਮਨਪ੍ਰੀਤ ਬਾਦਲ ਹਾਜ਼ਰ ਐ ਕੱਲ ਬਾਈ ਇਲੈਕਸ਼ਨ ਦੇ ਨਤੀਜੇ ਆਏ ਜਿਨ੍ਹਾਂ ਲੋਕਾਂ ਨੇ ਮਨਪ੍ਰੀਤ ਤੇ ਭਰੋਸਾ ਕੀਤਾ ਤੇ ਬੀਜੇਪੀ ਪਾਰਟੀ ਨਾਲ ਪਿਆਰ ਕੀਤਾ ਮੈਂ ਦਿੱਲੀ ਤੌਰ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਔਰ ਜਿਹੜੇ ਬੀਜੇਪੀ ਦੇ ਲੀਡਰ ਤੇ ਵਰਕਰ ਇਸ ਇਲੈਕਸ਼ਨ ਮੁਹਿੰਮ ਦੇ ਵਿੱਚ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਮੈਂ ਦਿਲੀ ਤੌਰ ਤੇ ਤੁਹਾਡਾ ਵੀ ਸ਼ੁਕਰੀਆ ਦਿੱਤ ਸ਼ੁਕਰੀਆ ਦਾ ਤੇ ਧੰਨਵਾਦ ਕਰਦਾ ਹਾਂ ਨਤੀਜੇ ਆਪਣੇ ਪਸੰਦ ਦੇ ਮੁਤਾਬਕ ਨਹੀਂ ਸੀ ਮੈਨੂੰ ਵੀ ਪਤਾ ਸੀ ਕਿ 2 ਮਹੀਨੇ ਕਾਫੀ ਨਹੀਂ ਹੁੰਦੇ ਪੁਰਾਣੇ ਤਲਕਾਤ ਤਾਜ਼ਾ ਕਰਨ ਲਈ ਬਹਰਹਾਲ ਜਿੱਤ ਹਾਰ ਤਾਂ ਮਰਦ ਦਾ ਗਹਿਣਾ ਹੁੰਦੇ ਆ ਤੇ ਪਰਮਾਤਮਾ ਨੇ ਮਨਪ੍ਰੀਤ ਨੂੰ ਜਦੋਂ ਵੀ ਕੋਈ ਜਿੱਤ ਜਾਂ ਇੱਜ਼ਤ ਦਿੱਤੀ ਹੈ ਮੇਰਾ ਸਿਰ ਹਮੇਸ਼ਾ ਚੁੱਕਦਾ ਤੁਰਿਆ ਗਿਆ ਹੈ ਤੇ ਜਦੋਂ ਮੇਰੇ ਹਿੱਸੇ 'ਚ ਕਿਤੇ ਹਾਰ ਆਈ ਹੈ ਮੈਂ ਆਪਣਾ ਸਿਰ ਉੱਚਾ ਚੱਕਦਾ ਤੇ ਉਸ ਹਾਰ ਦੇ ਵਿੱਚ ਆਪਣੀਆਂ ਗਲਤੀਆਂ ਆਪਣੀਆਂ ਕਮੀਆਂ ਤੇ ਆਪਣੀਆਂ ناکਾਮੀਆਂ ਦੀ ਤਲਾਸ਼ ਕਰਦਾ ਮੈਂ ਅਗਲੇ 2-3 ਮਹੀਨਿਆਂ ਦੇ ਵਿੱਚ ਜੋ ਮਨਪ੍ਰੀਤ ਦੀਆਂ ਕਮੀਆਂ ਗਲਤੀਆਂ ਤੇ ناکਾਮੀਆਂ ਉਹਦੀ ਦੁਰਸਤੀ ਕਰਾਂਗਾ ਤੇ ਇਸ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰਾਂਗਾ ਅੱਜ ਸਭ ਤੋਂ ਪਹਿਲੇ ਜਿਹੜੇ ਲਵਜ਼ ਹੈ ਮਨਪ੍ਰੀਤ ਦੇ ਉਹ ਡਿੰਪੀ ਢਿੱਲੋਂ ਸਾਹਿਬ ਜਿਹੜੇ ਕਿ ਐਮਐਲਏ ਬਣੇ ਆ ਉਹਨਾਂ ਨੂੰ ਵਧਾਈ ਤੇ ਮੁਬਾਰਕਬਾਦ ਪੇਸ਼ ਕਰਦਾ 70 ਹਜ਼ਾਰ ਬੰਦੇ ਦੀ ਚੋਣ ਗਲਤ ਨਹੀਂ ਹੋ ਸਕਦੀ ਪਰ ਇੱਕ ਛੋਟੀ ਜਿਹੀ ਨਸੀਹਤ ਵੀ ਆਪਣੇ ਛੋਟੇ ਵੀਰ ਨੂੰ ਦਵਾਂਗਾ ਕਿ ਇਸ ਜਿੱਤ ਨੂੰ ਇਨਾਮ ਨਾ ਸਮਝ ਬੈਠਿਆ ਜੇ ਇਹਨੂੰ ਇਮਤਿਹਾਨ ਸਮਝਿਆ ਜੇ ਔਰ ਪ੍ਰਮਾਤਮਾ ਕਰੇ ਕਿ ਤੁਸੀਂ ਇਸ ਇਮਤਿਹਾਨ ਦੇ ਵਿੱਚ ਵੀ ਪਾਸ ਹੋ ਔਰ ਜਿਹੜੇ ਜਿਹੜੇ ਵਾਅਦੇ ਤੁਸੀਂ ਗਿੱਦੜਵਾ ਹਲਕੇ ਨਾ ਕੀਤੇ ਆ ਕਿ 2.5 ਸਾਲ ਦੇ ਵਿੱਚ 28 ਸਾਲ ਦਾ ਰਿਕਾਰਡ ਤੁਸੀਂ ਤੋੜਨਾ ਹੈ ਪ੍ਰਮਾਤਮਾ ਕਰੇ ਕਿ ਤੁਸੀਂ ਇਹਨੂੰ ਪਰਵਾਣ ਚੜਾ ਸਕੋ ਰਾਜੇ ਵਿਡਿੰਗ ਦੀ ਦੌਲਤ ਤੋਂ ਉਹ ਹਾਰ ਤੋਂ ਨਹੀਂ ਬਚਾ ਸਕੀ ਰਾਜੇ ਵਿਡਿੰਗ ਨੇ ਜਦੋਂ ਦੇ ਐਮਐਲਏ ਬੜੇ ਗਿੱਦੜਵੇ ਹਲਕੇ ਦੇ ਵਿੱਚ ਉਹਨਾਂ ਦੇ ਦੋ ਬਿਆਨ ਗੂੰਜ ਰਹੇ ਐ ਇੱਕ ਤਾਂ ਮੈਂ ਗਰੀਬ ਪਰਿਵਾਰ ਤੋਂ ਐ ਦੂਸਰਾ ਮੈਂ ਯਤੀਮ ਐ ਕਾਸ਼ ਜਿੰਨੀ ਦੌਲਤ ਰਾਜਾ ਵਿਡਿੰਗ ਕੋਲੇ ਐ ਇਹ ਪੰਜਾਬ ਦੇ ਹਰ ਗਰੀਬ ਕੋਲੇ ਹੋਵੇ ਹਮੇਸ਼ਾ ਰਾਜੇ ਵਿਡਿੰਗ ਨੇ ਬਾਦਲ ਪਰਿਵਾਰ ਦੀ ਜਿਹੜੀ ਵਿਰਾਸਤ ਦੀ ਸਿਆਸਤ ਐ ਉਹਦੀ ਨਿੰਦਿਆ ਕੀਤੀ ਐ ਪਰ ਜਦੋਂ ਆਪਣੀ ਵਾਰੀ ਆਈ ਤੇ ਟਿਕਟ ਆਪਣੇ ਘਰ ਦੇ ਵਿੱਚ ਰੱਖਣੀ ਇਹਨਾਂ ਨੇ ਮੁਨਾਸਿਬ ਸਮਝੀ ਦੂਸਰੇ ਦੀ ਵਿਰਾਸਤ ਹਮੇਸ਼ਾ ਮਾੜੀ ਲੱਗਦੀ ਹੈ ਆਪਦੀ ਵਿਰਾਸਤ ਹਮੇਸ਼ਾ ਚੰਗੀ ਲੱਗਦੀ ਹੈ ਔਰ ਮੈਨੂੰ ਹਜ਼ਾਰਾਂ ਲੋਕ ਐਸੇ ਮਿਲੇ ਗਿੱੱੜਵਾ ਹਲਕੇ ਦੇ ਵਿੱਚ ਜਿਹੜੇ ਕਹਿੰਦੇ ਕਿ ਮਨਪ੍ਰੀਤ 27 ਚ ਤੈਨੂੰ ਵੋਟਾਂ ਪਾ ਦਾਂਗੇ ਐਸ ਵਾਰੀ ਅਸੀਂ ਤੈਨੂੰ ਵੋਟਾਂ ਇਸ ਕਰਕੇ ਨਹੀਂ ਪਾ ਰਹੇ ਕਿਉਂਕਿ ਅਸੀਂ ਰਾਜੇ ਵਿਡਿੰਗ ਦੇ ਹੰਕਾਰ ਨੂੰ ਤੋੜਨਾ ਹੈ ਉਹਦੇ ਧੌਣ 'ਚ ਜਿਹੜਾ ਕਿਲ੍ਹਾ ਹੈ ਉਹ ਕਿਲ੍ਹਾ ਕੱਢਣਾ ਹੈ ਬਰਹਾਲ ਮੈਂ ਇਲੈਕਸ਼ਨ ਦੇ ਦੌਰਾਨ ਵੀ ਕਿਹਾ ਸੀ ਔਰ ਅੱਜ ਇਸ ਮੌਕੇ ਤੇ ਫੇਰ ਦਰਉਣਾ ਕਿ ਮਨਪ੍ਰੀਤ ਦੀ ਜਿੰਨੀ ਬਕਾਇਆ ਉਮਰ ਹੈ ਇਹ ਮੈਂ ਗਿੱਜੜਵਾ ਹਲਕੇ ਦੇ ਲੋਕਾਂ ਦੀ ਸੇਵਾ 'ਚ ਖਰਚ ਕਰਾਂਗਾ ਔਰ ਕਈ ਲੋਕ ਜਿਨ੍ਹਾਂ ਨੇ ਵੋਟਾਂ ਨਹੀਂ ਵੀ ਪਾਈਆਂ ਮੈਂ ਉਹਨਾਂ ਨੂੰ ਵੀ ਅੱਜ ਇਸ ਮੌਕੇ ਤੇ ਕਵਾਂਗਾ ਕਿ ਜੇ ਮਨਪ੍ਰੀਤ ਤੁਹਾਡੇ ਕਿਸੇ ਅਰਥ ਆ ਸਕੇ ਮਨਪ੍ਰੀਤ ਤੁਹਾਡਾ ਕੋਈ ਕੰਮ ਕਰ ਸਕੇ ਮੈਂ ਤੁਹਾਡੇ ਕਿਸੇ ਕਿਸੇ ਕੰਮ 'ਚ ਮੈਂ ਤੁਹਾਡਾ ਸਹਾਇੀ ਬਣ ਸਕਾਂ ਬਿਨਾਂ ਖੋਫ ਬਿਨਾਂ ਚਿਜਕ ਤੁਸੀਂ ਮਨਪ੍ਰੀਤ ਦੇ ਦਫ਼ਤਰ ਆ ਜਾਏ ਜੇ ਤੁਸੀਂ ਮੈਨੂੰ ਚਾਰ ਮਰਤਬਾ ਪਹਿਲਾਂ ਐਮਐਲਏ ਬਣਾਇਆ ਤੁਹਾਡੇ ਬਜ਼ੁਰਗਾਂ ਨੇ ਮੈਨੂੰ ਐਮਐਲਏ ਬਣਾਇਆ ਤੁਹਾਡੇ ਮਨ ਚ ਇਹ ਨਾ ਹੋਵੇ ਕਿ ਅਸੀਂ ਇਸ ਵਾਰ ਸਪੋਰਟ ਨਹੀਂ ਕੀਤੀ ਇਸ ਕਰਕੇ ਅਸੀਂ ਬਨਪ੍ਰੀਤ ਕੋਲੇ ਨਹੀਂ ਆਉਣਾ ਅਮ ਔਰ ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਔਰ ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ ਤਾਂ ਅਗਲੀ ਸਰਕਾਰ ਜਿਹੜੀ ਸਤਾਈ ਚ ਹੈ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣਾਵਾਂਗੇ ਔਰ ਪੰਜਾਬ ਦੀ ਕਿਸਮਤ ਪੰਜਾਬ ਦੀ ਤਕਦੀਰ ਤੇ ਪੰਜਾਬ ਦੇ ਹਾਲਾਤ ਨੂੰ ਬਦਲਾਂਗੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ